ਦਲਜੀਤ ਸਿੰਘ, ਤੁਸੀਂ ਇਸ ਬਾਰੇ ਕੀ ਦ੍ਰਿਸ਼ਟੀਕੋਣ ਰੱਖਦੇ ਜੇ ਜਿਹੜਾ ਆਸਟ੍ਰੇਲੀਅਨ ਸਰਕਾਰ ਨੇ ਫੈਸਲਾ ਲਿਆ?
ਐਜ਼ ਏ ਪੇਰੈਂਟਸ, ਕਿਉਂਕਿ ਮੇਰੇ ਵੀ ਦੋ ਬੱਚੇ ਆ ਸਰ, ਤੇ ਇੱਥੇ Australia ਵਿੱਚ ਰਹਿੰਦੇ ਉਹਨਾਂ ਨੂੰ ਕਾਫੀ ਦੇਰ ਹੋ ਗਈ ਆ।
ਕਿੰਨੀ ਕਿੰਨੀ ਉਮਰ ਦੇ ਬੱਚੇ ਤੁਹਾਡੇ ਦਲਜੀਤ?
ਮੇਰੇ ਸਰ ਨੀਅਰਲੀ 6 ਇਅਰ, 6 ਸਾਲ ਦੀ ਮੇਰੀ ਗੁੱਡੀ ਆ ਤੇ 10 ਸਾਲ ਦਾ ਮੇਰਾ ਲੜਕਾ ਆ।
ਸੋ ਉਹ ਤੇ ਇਸ ਵੇਲੇ ਜਿਹੜਾ ਮੋਬਾਈਲ ਆ ਉਹਨੂੰ ਖਿਡੌਣੇ ਵਾਂਗੂ ਸਮਝਦੇ ਹੋਣੇ ਆ।
ਤੇ ਨਹੀਂ, ਅਸੀਂ ਹੁਣ ਇੰਡੀਆ ਆਏ ਹੋਏ ਆ। ਇਹੀ ਮੈਂ ਜੀ ਡਿਫਰੈਂਸ ਸਾਂਝਾ ਕਰਨਾ ਚਾਹੁੰਦਾ ਕਿ ਅਸਲ ਦੇ ਵਿੱਚ ਜਿਹੜਾ ਉੱਥੇ ਸੋਸ਼ਲ ਮੀਡੀਆ ਆ, ਕਿਉਂ ਯੂਜ਼ ਕਰਨਾ ਪਿਆ ਬੱਚਿਆਂ ਨੂੰ ਇੰਨਾ ਜ਼ਿਆਦਾ, ਕਿਉਂਕਿ ਜਿਹੜੀ ਆਪਾਂ ਲਰਨਿੰਗ ਮੈਥਡਸ ਆ, ਵੈਸੇ ਫੇਸਬੁੱਕ ਦੀ ਤਾਂ ਕੋਈ ਲਰਨਿੰਗ ਮੈਥਡ ਹੈ ਹੀ ਨਹੀਂ, ਨਾ ਕੋਈ ਟਿਕਟੌਕ ਤੋਂ ਸਿੱਖਣ ਨੂੰ ਕੁਝ ਮਿਲਦਾ ਆ, ਕਿਉਂਕਿ ਉੱਥੇ ਦੇ ਜਿਹੜੇ YouTube ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਸਿੱਖ ਸਕਦੇ ਆ।
ਹਾਂ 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 ਹਾਂ
ਉਹਨਾਂ ਨੇ ਉਹਨੂੰ ਬਾਹਰ ਰੱਖ ਦਿੱਤਾ, ਉੱਤੇ ਬੈਨ ਕੋਈ ਨਹੀਂ।
ਹੂੰ
ਫਿਰ WhatsApp ਆ, ਜਿਹੜੇ ਮੈਸੇਂਜਰ ਜਿਨ੍ਹਾਂ ਤੇ ਮੈਸੇਜ ਕਰ ਸਕਦੇ ਆ, ਉਹਨਾਂ ਦੇ ਉੱਤੇ ਬੈਨ ਨਹੀਂ।
ਹੂੰ
ਪਰ ਆਪਾਂ ਨੂੰ ਦੇਖਣਾ ਪੈਣਾ ਕਿ ਪ੍ਰਾਇਓਰਟੀ ਤਾਂ ਰੱਖਣੀ ਪੈਣੀ ਹੈ ਨਾ ਸਰ, ਕਿ ਸਾਨੂੰ ਕਿਹੜੀ ਚੀਜ਼ ਬੱਚਿਆਂ ਨੂੰ ਜ਼ਰੂਰੀ ਆ, ਕਿਹੜੀ ਨਹੀਂ।
ਹੂੰ
ਹੁਣ ਅਸੀਂ ਇੱਥੇ ਆਏ ਆ, 2 ਹਫ਼ਤੇ ਹੋ ਗਏ ਸਰ ਆਪਣੇ ਇੱਥੇ ਪੰਜਾਬ ਦੇ ਵਿੱਚ, ਤੇ ਤੁਸੀਂ ਯਕੀਨ ਮੰਨੋ ਇੱਕ ਮਿੰਟ ਵੀ ਬੱਚਿਆਂ ਨੇ ਜਿਹੜਾ ਕੋਈ ਆਪਣਾ ਆਈਪੈਡ ਜਿਹੜਾ ਆ ਉਹ ਯੂਜ਼ ਨਹੀਂ ਕੀਤਾ।
ਹੂੰ ਹੂੰ ਹਾਂ
ਉਹਦਾ ਕਾਰਨ ਇਹ ਆ ਕਿ ਬੱਚੇ ਜਿਹੜੇ ਆ ਇੱਥੇ ਕਿਸੇ ਦੇ ਵੀ ਘਰ ਚਲੇ ਜਾਣ, ਸੇਫ ਆ, ਉਹ ਕਿਤੇ ਵੀ ਜਾ ਕੇ ਖੇਡ ਸਕਦੇ ਆ, ਉਹਨਾਂ ਕੋਲ ਖੇਡਣ ਉਹਨਾਂ ਨੂੰ, ਕਿਉਂਕਿ ਬੱਚੇ ਹੁਣ ਸਾਡੇ Australia ਵਿੱਚ ਕੀ ਆ ਜੀ ਕਿ ਸਾਰੇ ਪੇਰੈਂਟਸ ਜਿਹੜੇ ਆ ਉਹ ਵੀ ਕੰਮਾਂ ਕਾਰਾਂ ਦੇ ਉੱਤੇ ਚਲੇ ਜਾਂਦੇ ਆ, ਬੱਚਿਆਂ ਨੂੰ ਕਲੀਗ ਨਹੀਂ ਮਿਲ ਪਾਉਂਦੇ ਸਕੂਲ ਤੋਂ ਬਾਹਰ। ਉਹ ਫਿਰ ਇੱਕ ਤਰ੍ਹਾਂ ਦੇ ਨਾਲ ਉਹਨਾਂ ਦਾ ਐਂਟਰਟੇਨਮੈਂਟ ਦਾ ਸਾਧਨ ਹੀ ਇਹ ਹੋ ਗਿਆ ਜੀ ਆਈਪੈਡ। ਅਸੀਂ ਐਂਟਰਟੇਨਮੈਂਟ ਦੇ ਸਾਧਨ ਪੂਰੇ ਪ੍ਰੋਪਰ ਉੱਥੇ ਦੇ ਨਹੀਂ ਪਾਏ। ਉਹ ਫਿਰ ਉਹਨਾਂ ਨੇ ਉਹਦਾ ਅਲਟਰਨੇਟ ਬੱਚਿਆਂ ਨੇ ਉੱਧਰ ਜਿਹੜਾ ਸੋਸ਼ਲ ਮੀਡੀਆ ਆ ਉਹਨੂੰ ਕੱਢ ਲਿਆ।
ਹੂੰ ਹੂੰ
ਪਰ ਇਹ ਸਵਾਗਤਯੋਗ ਹੈਗਾ ਆ, ਕਿਉਂਕਿ ਉੱਥੇ ਇਹ ਵੀ ਦੇਖਿਆ ਕਿਉਂਕਿ ਇੱਕ ਓਪਨ ਕਲਚਰ ਆ ਸਾਡੇ ਨਾਲੋਂ, ਉਹਦੇ ਵਿੱਚ ਇਦਾਂ ਦਾ ਕੰਟੈਂਟ ਪਰੋਸ ਦਿੱਤਾ ਜਾਂਦਾ ਜਿਹੜਾ ਕਿ ਬੱਚਿਆਂ ਦੇ ਲਈ ਗੈਰ ਜ਼ਰੂਰੀ ਆ ਤੇ ਬੱਚਿਆਂ ਦੀ ਸ਼ਖਸੀਅਤ ਨਿਰਮਾਣ ਦੇ ਵਿੱਚ ਬਹੁਤ ਮੈਨੂੰ ਲੱਗਦਾ ਘਟੀਆ ਪ੍ਰਭਾਵ ਪੈਂਦੇ ਆ ਉਹਦੇ।
ਹੂੰ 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 ਪਰ ਤੁਸੀਂ ਬਹੁਤ ਸਾਰੇ ਪੇਰੈਂਟਸ ਨਾਲ ਦਲਜੀਤ ਗੱਲ ਕੀਤੀ ਹੋਊਗੀ, ਜੋ ਤੁਸੀਂ ਵਿਊ ਰੱਖਦੇ ਜੇ, ਕਿ ਬਹੁਤੇ ਪੇਰੈਂਟਸ ਇਹੋ ਹੀ ਵਿਊ ਰੱਖਦੇ ਆ?
ਜੇ ਸਰ ਆਪਾਂ ਪੰਜਾਬੀ ਪੇਰੈਂਟਸ ਦੀ ਗੱਲ ਕਰੀਏ, ਉਹ ਤਾਂ ਬਹੁਤ ਚਿਰ ਤੋਂ ਇਹ ਡਿਮਾਂਡ ਕਰ ਰਹੇ ਆ ਵੀ ਇਹਦੇ ਉੱਤੇ ਕੋਈ ਨਾ ਕੋਈ ਰੋਕਾਂ ਜ਼ਰੂਰ ਹੋਣੀਆਂ ਚਾਹੀਦੀਆਂ, ਕਿਉਂਕਿ ਯੂਐਸ ਤੇ ਫਰਾਂਸ ਇਹਦੇ ਉੱਤੇ ਰੋਕਾਂ ਜਿਹੜੀਆਂ ਹੋਣੀਆਂ ਜ਼ਰੂਰੀ ਆ ਬਹੁਤ ਜ਼ਿਆਦਾ, ਕਿਉਂਕਿ ਬਹੁਤ ਸਾਰੀਆਂ ਇਦਾਂ ਦੇ ਵਿਸ਼ੇ ਹੈਗੇ ਆ ਜਿਹੜੇ ਸਾਡੇ ਕਲਚਰ ਦੇ ਅਕੋਰਡਿੰਗ ਨਹੀਂ।
ਓਕੇ। ਹੂੰ ਹੂੰ
ਆਪਾਂ ਉਹਨਾਂ ਨੂੰ ਚੀਜ਼ਾਂ ਨੂੰ ਮਨਫੀ ਕਰ ਦਿੰਦੇ ਆ ਜੀ ਇਹ ਤਾਂ ਰਾਈਟ ਆਫ ਸਪੀਚ ਜਾਂ ਕਰ ਲਓ ਕਿ ਜਿਹੜੇ ਲਾਅ ਜਿਹੜੇ ਹੈਗੇ ਆ, ਚਾਹੇ ਉਹ ਆਪਾਂ ਹਿਊਮਨ ਰਾਈਟਸ ਦੀ ਗੱਲ ਕਰ ਲਈਏ, ਉਹਨਾਂ ਦੇ ਅੰਡਰ ਉਹ ਕਹਿ ਦਿੰਦੇ ਆ ਨਹੀਂ ਜੀ ਇਹ ਤਾਂ ਫਿਰ ਜਿਹੜੀ ਰੋਕ ਜਦੋਂ ਲੱਗਦੀ ਆ ਕਿਸੇ ਵੀ ਚੀਜ਼ ਦੇ ਉੱਤੇ, ਉਹ ਇੱਕ ਹਮਲਾ ਆ ਆਜ਼ਾਦੀ ਦੇ ਉੱਤੇ।
ਹੂੰ ਹੂੰ ਹੂੰ
ਪਰ ਬੱਚਿਆਂ ਨੂੰ ਲੱਗਦਾ ਕਿ ਬੱਚਿਆਂ ਨੂੰ ਵੀ ਇਹ ਵੀ ਸਾਨੂੰ ਸਿਖਾਉਣਾ ਪੈਣਾ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਆ, ਕਿਹੜੀਆਂ ਚੀਜ਼ਾਂ ਨਹੀਂ। ਇਸ ਕਰਕੇ ਬਹੁਤ ਵਾਰੀ ਜਿਹੜੇ ਇਸ ਗੱਲ ਦੇ ਉੱਤੇ ਅਸੀਂ ਡਿਸਕਸ਼ਨ ਕਰਦੇ ਰਹੇ ਆ ਬੱਚਿਆਂ ਨੂੰ, ਕਿਉਂਕਿ ਇੱਕ ਸਰ ਹੋਰ ਵੀ ਆ ਕਿ Australia ਦੇ ਵਿੱਚ ਸਾਡੀ ਕਮਿਊਨਿਟੀ, ਮੈਂ ਪੰਜਾਬੀ ਕਮਿਊਨਿਟੀ ਦੀ ਮੈਂ ਗੱਲ ਕਰ ਰਿਹਾ ਕਿ autism ਬਹੁਤ ਜ਼ਿਆਦਾ ਵੱਧ ਰਿਹਾ ਜੀ ਉੱਥੇ।
ਹਾਂ ਓ
ਬੱਚੇ 4-4 ਸਾਲ ਤੱਕ ਬੋਲਦੇ ਨਹੀਂ ਜੀ, 5-5 ਸਾਲ ਤੱਕ। ਇਹ ਮੈਨੂੰ ਵੀ ਤਜਰਬਾ ਹੋਇਆ, ਮੇਰਾ ਜਿਹੜਾ ਬੱਚਾ ਆ ਉਹ 6 ਸਾਲ ਦਾ ਹੋ ਕੇ ਬੋਲਣ ਲੱਗਾ ਜੀ। ਤੇ ਉਹਦੇ ਵਿੱਚ ਵੀ ਇਹੀ ਪਾਇਆ ਗਿਆ ਕਿ ਜਿਹੜੇ ਬੱਚੇ ਆ ਉਹ ਜਿਹੜੀ ਅਸੀਂ ਜਦੋਂ ਗੱਲ ਕਰਦੇ ਆ, ਘਰ ਦੇ ਵਿੱਚ ਪੰਜਾਬੀ ਬੋਲਦੇ ਆ, ਉੱਥੇ ਇੰਗਲਿਸ਼ ਬੋਲਦੇ ਆ, ਉਹ ਫਿਰ ਆਪਣਾ ਉਹਨਾਂ ਨੂੰ ਲੱਗਦਾ ਆ ਕਿ ਅਸੀਂ ਕੁਝ ਸਮਝ ਨਹੀਂ ਪਾ ਰਹੇ।
ਓਕੇ ਓਕੇ
ਉਹ ਫਿਰ ਆਪਣਾ ਸਾਧਨ ਜਿਹੜਾ ਆ ਇਹ ਬਣਾ ਲੈਂਦੇ ਆ, ਬੱਚੇ ਚੁੱਪ ਹੋਈ ਜਾਂਦੇ ਆ।
ਹੂੰ
autism ਬਹੁਤ ਵੱਡੀ ਮਾਤਰਾ ਦੇ ਵਿੱਚ ਉੱਥੇ ਵੱਧ ਰਿਹਾ ਆ।
ਓ ਓ ਓ ਅੱਛਾ।
ਇਸ ਕਰਕੇ ਹਾਂਜੀ, ਜੇ ਆਪਾਂ ਕਹੀਏ ਕਿ ਜਿਹੜਾ ਗਵਰਨਮੈਂਟ ਨੇ ਇਹ ਲਾਅ ਲਿਆਂਦਾ, ਵੈਸੇ ਤਾਂ ਇਹਨੂੰ ਜਿਹੜੇ ਜਿਹੜੇ ਇਹਦਾ ਵਿਰੋਧ ਕਰ ਰਹੇ ਆ, ਉਹ ਇਹ ਵੀ ਕਹਿ ਰਹੇ ਆ ਵੀ ਨੈਕਸਟ ਈਅਰ ਜਿਹੜੀਆਂ ਵੋਟਾਂ ਹੋਣ ਜਾ ਰਹੀਆਂ, ਵੀ ਉਹਦਾ ਵੀ ਇੱਕ ਕਾਰਨ ਹੈਗਾ ਵੀ ਹੋ ਸਕਦਾ ਵੀ ਲੋਕਾਂ ਦੀਆਂ ਵੋਟਾਂ ਲੈਣ ਦੇ ਲਈ ਵੀ ਹੋਵੇ।
ਹੂੰ
ਪਰ ਮੈਨੂੰ ਲੱਗਦਾ ਆ ਵੀ ਇਹ ਮੰਗ ਸਾਡੀ ਰਹੀ ਆ ਜਾਂ ਸਾਡੇ ਵਰਗੇ ਪੇਰੈਂਟਸ ਦੀ, ਇਹਦੇ ਉੱਤੇ ਕੁਝ।
ਪਰ ਦਲਜੀਤ, ਇਹ ਦੱਸੋ, Australia 'ਚ ਤੁਸੀਂ ਮੀਡੀਆ ਨਾਲ ਉੱਥੇ ਜੁੜੇ ਜੇ ਕਾਫੀ ਦੇਰ ਤੋਂ, ਬੱਚਿਆਂ ਦਾ ਕੀ ਰਿਐਕਸ਼ਨ ਆ, ਜਿਹੜੇ ਸਪੈਸ਼ਲੀ ਜਿਹੜੇ 15 16 ਸਾਲ ਦੇ ਆ? ਕਿਉਂਕਿ ਬਹੁਤ ਸਾਰੇ ਬੱਚੇ 15 16 ਸਾਲ ਦੇ ਜਿਹੜੇ ਆ, ਉਹਨਾਂ ਨੂੰ ਤੇ ਲੱਗਦਾ ਵੀ ਸਾਨੂੰ ਮਾਂ-ਬਾਪ ਤੋਂ ਵੀ ਜ਼ਿਆਦਾ ਜਾਣਕਾਰੀ ਆ।
ਜੀ, ਉਹਨਾਂ ਦਾ ਦੇਖੋ, ਇਹ ਸਰ ਇਦਾਂ ਹੁੰਦੀ ਹੈ ਕਿ ਹਰ ਹਰ ਪੱਖ ਦੇ ਦੋ ਪਹਿਲੂ ਆ। ਉਹ ਵੀ ਇਦਾਂ ਹੀ, ਕਿਉਂਕਿ ਮੈਨੂੰ ਲੱਗਦਾ ਕਿਉਂਕਿ ਇਹ ਗਿਆਨ ਸਰ ਬਹੁਤ ਜ਼ਿਆਦਾ ਖਿਲਰ ਗਿਆ ਪਹਿਲਾਂ ਨਾਲੋਂ।
ਹਾਂ
ਆਪਾਂ ਨੂੰ ਹੁੰਦਾ ਸੀ ਕਿ ਕਿਤਾਬਾਂ ਤੱਕ ਹੀ ਆਪਾਂ ਸੀਮਤ ਹੁੰਦੇ ਸੀ ਜਾਂ ਕੋਈ ਸਿਆਣਿਆਂ ਦੀਆਂ ਗੱਲਾਂ ਸੁਣ ਲਈਆਂ।
ਹੂੰ ਹੂੰ
ਹੁਣ ਤਾਂ ਇੰਨਾ ਹੈ ਕਿ ਸੋਸ਼ਲ ਮੀਡੀਆ ਰੱਖ ਲਓ, ਅੱਜ ਵੀ ਜਿਹੜੀ ਆਪਣੀ ਗੱਲਬਾਤ ਹੈ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਤੱਕ ਪਹੁੰਚ ਰਹੀ ਆ, ਜਿਹੜੇ ਲੋਕਾਂ ਤੱਕ ਸ਼ਾਇਦ ਇਹ ਗੱਲਾਂ ਬਾਤਾਂ ਆਪਣੀਆਂ ਪਹੁੰਚਦੀਆਂ ਹੀ ਨਾ।
ਰਾਈਟ।
ਇਸ ਕਰਕੇ ਉਹ ਬੱਚੇ ਕਹਿੰਦੇ ਆ ਕਿ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਆ, ਤੁਸੀਂ ਉਹਦੇ ਉੱਤੇ ਰੋਕ ਲਾ ਦੇਣੀ ਆ, ਸਾਡੀ ਤਾਂ ਇਨਫੋਰਮੇਸ਼ਨ ਦੇ ਵਿੱਚ ਖਲਾਅ ਬਹੁਤ ਆ।
ਹੂੰ
ਤੁਸੀਂ ਇੱਕ ਪਾਸੇ ਸਾਨੂੰ ਕਹਿੰਦੇ ਆ ਕਿ ਤੁਸੀਂ ਵਰਲਡ ਕਲਾਸ, ਇੱਕ ਪਾਸੇ AI ਦਾ ਬਹੁਤ ਵੱਡਾ ਮਸਲਾ ਬਣ ਰਿਹਾ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ, ਕਿ ਇਹਨੇ ਸਾਡੀ ਥਾਂ ਲੈਣੀ ਆ, ਤੇ ਤੁਸੀਂ ਆ ਜਿਹੜੀਆਂ ਜੇ ਇਦਾਂ ਦੀਆਂ ਚੀਜ਼ਾਂ ਦੇ ਉੱਤੇ ਰੋਕ ਲਾਉਂਗੇ, ਅਸੀਂ ਅੱਗੇ ਜਾ ਕੇ ਕਿੱਦਾਂ ਉਹਨਾਂ ਨੂੰ ਉਹ ਆਨਸਰ ਜੋ ਉਹਨਾਂ ਦੇ ਕੁਐਸਚਨ ਹੈਗੇ ਆ, ਮੈਨੂੰ ਲੱਗਦਾ ਅਸੀਂ ਵੀ ਚੁੱਪ ਹੋ ਜਾਂਦੇ ਆ।
ਹਾਂ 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 ਹਾਂ
ਪਰ ਜਦੋਂ ਮੈਨੂੰ ਲੱਗਦਾ ਕਿ ਉਹ ਪੇਰੈਂਟਸ ਬਣਨਗੇ ਉਹ ਬੱਚੇ, ਮੈਂ ਇਹਨਾਂ ਨੂੰ ਵੀ ਇਹੀ ਗੱਲ ਕਹੀ ਆ, ਮੇਰੇ ਬੱਚੇ ਨੇ ਵੀ ਇਹ ਗੱਲ ਪੁੱਛੀ ਵੀ ਇਦਾਂ ਦਾ ਕਿਉਂ ਹੋਣਾ ਚਾਹੀਦਾ, ਇਹ ਤਾਂ ਗਲਤ ਆ ਨਾ, ਵੀ ਕਿਉਂ ਆ, ਉਹ ਕੁਐਸਚਨ ਕਰ ਰਿਹਾ, ਪਰ ਅਜੇ 10 ਸਾਲ ਦਾ ਉਹ।
ਹਾਂ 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 ਹਾਂ
ਪਰ ਮੈਂ ਉਹਨੂੰ ਕਿਹਾ ਕਿ ਸ਼ਾਇਦ ਮੈਂ ਹੁਣ ਤੈਨੂੰ ਐਕਸਪਲੇਨ ਨਾ ਕਰ ਪਾਵਾਂ, ਪਰ ਜਦੋਂ ਤੂੰ ਪੇਰੈਂਟ ਹੋਊਗਾ, ਜਦੋਂ ਤੇਰੇ ਬੱਚੇ ਹੋਣਗੇ, ਉਦੋਂ ਸ਼ਾਇਦ ਇਹ ਗੱਲ ਸਮਝਾ ਪਾਵੀਂ, ਤੈਨੂੰ ਵੀ ਸ਼ਾਇਦ ਇਹੀ ਕਰਨਾ ਪਵੇ ਜੋ ਮੈਨੂੰ ਅੱਜ ਕਰਨਾ ਪਿਆ।
ਹੂੰ ਤੁਹਾਡੀ ਕੀ ਜਾਣਕਾਰੀ ਹੈ, ਤੁਹਾਡੀ ਕੀ ਇਨਫੋਰਮੇਸ਼ਨ ਹੈ ਵੀ ਜੇ ਇੰਡੀਆ ਇਹੋ ਜਿਹੀ ਕੋਸ਼ਿਸ਼ ਕਰੇ ਤੇ ਇਹਨੂੰ ਲਾਗੂ ਕੀਤਾ ਜਾ ਸਕਦਾ ਇੰਡੀਆ ਦੇ ਵਿੱਚ?
ਸਰ, ਰੂਲਸ ਤਾਂ ਇੱਥੇ ਵੀ ਬਹੁਤ ਹੈਗੇ ਆ। ਪਹਿਲਾਂ ਹਰ ਤਰ੍ਹਾਂ ਦੇ ਰੂਲਸ ਆ ਸਰ ਇੱਥੇ, ਜੇ ਤੁਸੀਂ ਦੇਖੋ ਸਾਡਾ।
ਰੂਲਸ ਤੇ ਹੈਗੇ ਆ, ਪਰ ਲਾਗੂ ਬੜੇ ਘੱਟ ਹੁੰਦੇ ਇੱਥੇ।
ਹਾਂਜੀ, ਬਸ ਇਹੀ ਆ ਕਿ ਜੇ ਅਸੀਂ ਗੱਲ ਪੁਰਾਣੀ, ਮੈਂ ਤਾਂ ਆਪਾਂ ਤਾਂ ਪੁਰਾਣੀਆਂ ਗੱਲਾਂ ਕਰੀਏ ਕਿ ਜਿਹੜੇ ਸਾਡੇ ਪੁਰਾਣੇ ਰੂਲ ਹੈ, ਇਹ ਤਾਂ ਬੜਾ ਐਡਵਾਂਸ ਰੂਲ ਆ ਸਰ, ਇਹ ਤਾਂ ਐਡਵਾਂਸ ਆ ਬਹੁਤ ਜ਼ਿਆਦਾ।
ਹੂੰ ਹੂੰ
ਅਸੀਂ ਜਿਹੜੇ ਪੁਰਾਣੇ ਆ, ਜਿਹੜੇ ਸਾਡੇ ਬੇਸਿਕ ਜਿਹੜੀਆਂ ਚੀਜ਼ਾਂ ਹੈਗੀਆਂ, ਅਸੀਂ ਤਾਂ ਉਹ ਨਹੀਂ ਇੰਪਲੀਮੈਂਟ ਅਜੇ ਤੱਕ ਕਰ ਪਾਏ। ਤੁਸੀਂ ਇੱਥੋਂ ਹੀ ਲਾਓ ਕਿ ਆ ਪਰਾਲੀ ਦੀ ਅੱਗ ਦੇ ਉੱਤੇ ਸੀ, ਉਹਨਾਂ ਨੇ ਕਿਹਾ ਵੀ ਅੱਗ ਨਹੀਂ ਲਾਉਣੀ, ਅਸੀਂ ਤਾਂ ਰੋਜ਼ਾਨਾ ਦੇਖਦੇ ਆ ਕਿ ਲੱਗ ਰਹੀ ਆ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀ ਇੰਪਲੀਮੈਂਟੇਸ਼ਨ ਆ ਸਰ, ਇੱਥੇ ਥੋੜਾ ਜਿਹਾ ਹੋਰ ਹਿਸਾਬ ਦਾ ਹੈਗਾ, ਪਰ ਉੱਥੇ ਵੀ ਇਹ ਪ੍ਰੋਬਲਮ ਇੰਪਲੀਮੈਂਟੇਸ਼ਨ ਦੇ ਉੱਤੇ ਵੀ ਆਉਣੀ ਆ। ਜਿੱਦਾਂ ਕਿ ਰੱਖ ਲਓ ਕਿ ਏਜ ਦਾ ਜਿੱਦਾਂ ਉਹਨਾਂ ਨੇ ਕਿਹਾ, ਇਸ ਕਰਕੇ ਜਦੋਂ ਤੁਸੀਂ ਫੇਸਬੁੱਕ ਦੇ ਉੱਤੇ ਅਕਾਊਂਟ ਬਣਾਉਣਾ, that means ਕਿ ਤੁਹਾਨੂੰ ਪ੍ਰੂਵ ਕਰਨਾ ਪੈਣਾ ਕਿ ਤੁਹਾਡੀ ਏਜ ਕਿੰਨੀ ਆ। ਫਿਰ ਤੁਹਾਨੂੰ ਉਹ ਜਿਹੜਾ ਆਪਣਾ ਪਾਸਪੋਰਟ ਹੋ ਸਕਦਾ ਦੇਣਾ ਪਵੇ, ਹੋ ਸਕਦਾ ਤੁਸੀਂ ਲਾਇਸੈਂਸ ਦਿਓਗੇ।
ਰਾਈਟ,
ਹੁਣ ਉਹ ਕੀ ਆ ਕਿ ਉਹ ਤੁਹਾਡੀ ਪਰਸਨਲ ਜਾਣਕਾਰੀ ਆ। ਇਹ ਵੀ ਇੱਕ ਬਹੁਤ ਵੱਡਾ ਇੱਕ ਵਿਸ਼ਾ ਆ ਕਿ ਤੁਸੀਂ ਆਪਣੀ ਪਰਸਨਲ ਜਾਣਕਾਰੀ ਜਿਹੜੀ ਉੱਥੇ ਪਾ ਦੋਗੇ। ਇਸ ਕਰਕੇ ਮੈਨੂੰ ਲੱਗਦਾ ਵੀ ਇੰਡੀਆ ਤਾਂ ਅਜੇ ਬਹੁਤ ਐਡਵਾਂਸ ਇਹ ਸਟੇਜ ਦੇ ਵਿੱਚ ਹੈਗਾ ਆ। ਅਜੇ ਇਹ ਵੀ ਆਪਾਂ ਦੇਖਦੇ ਹਾਂ, ਕਿਉਂਕਿ ਇਹ ਟ੍ਰਾਇਲ ਬੇਸ ਆ ਸਰ, ਹੋ ਸਕਦਾ ਆ ਕਿ ਸਾਲ ਬਾਅਦ, ਹਾਂਜੀ, ਤੇ ਸਾਲ ਬਾਅਦ ਹੋ ਸਕਦਾ ਕਿ ਇੰਡੀਆ ਨੂੰ ਵੀ ਲੱਗੇ revise ਕੀਤਾ ਜਾਵੇ, ਤੇ ਜੇ ਲੱਗਦਾ ਇਹਦੇ ਵਧੀਆ ਆ ਰਹੇ ਆ ਰਿਜ਼ਲਟ, ਫਿਰ ਇੰਡੀਆ ਨੂੰ ਵੀ ਸ਼ਾਇਦ ਇੱਧਰਲੇ ਪਾਸੇ ਹੋਣਾ ਪਵੇ।
ਬਿਲਕੁਲ ਠੀਕ ਹੈ। ਹੋ ਸਕਦਾ ਸਾਲ ਬਾਅਦ ਇਹਨੂੰ ਰਿਵਾਈਜ਼ ਵੀ ਕੀਤਾ ਜਾਵੇ। Thank you, Thank you ਦਲਜੀਤ ਸਿੰਘ, ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ।
Thank you sir, ਬਹੁਤ ਬਹੁਤ।
ਇੰਡੀਆ ਦਾ ਕਾਫੀ ਰੁਝੇਵਾਂ ਹੋਊਗਾ ਤੁਹਾਡਾ, ਬਹੁਤ ਮਿਹਰਬਾਨੀ।